ਆਜੋ ਆਜੋ। ਉਹ ਇੱਕ ਹੋਰ ਆ ਜਾਂਦਾ ਆ, ਉਹ ਰਾਹ ਬਹੁਤ ਹੀ ਲੰਮਾ ਰਾਹ ਪੈ ਜਾਂਦਾ, ਚੜ੍ਹਨ ਲੱਗੇ ਵੀ ਉਤਰਨ ਲੱਗੇ ਵੀ।
ਬੈਠ ਕੇ ਰਾਜੋ ਸੰਗਤ ਨਹੀਂ
ਖੱਚਰਾਂ ਤੋਂ ਬਿਨਾਂ ਨਹੀਂ ਚੜ੍ਹਿਆ ਜਾਂਦਾ, ਔਖਾ ਕੰਮ। ਪੌੜੀਆਂ ਵਾਲਾ ਸੌਖਾ, ਸਿਰਫ ਉਤਰਨ ਨੂੰ। ਹਾਂ ਹਾਂ ਸਿਸਟਮ ਲੋਟ ਆ।
ਔਖੀ ਘਾਟੀ ਮੁਸ਼ਕਲ ਪੈਂਦਾ ਹੇਮਕੁੰਡ।
ਕਿਆ ਵਿਊ ਇੱਧਰ, ਕਿਆ ਬਾਤ ਆ। ਇੱਕ ਉਹ ਨਵਾਂ ਹੈਲੀਪੈਡ ਬਣਦਾ ਪਿਆ, ਚਾਰ ਕੁ ਮਹੀਨੇ ਦਾ ਨਹੀਂ ਹੋਣੇ ਤਿਆਰ ਹੋ ਜਾਣਾ ਉਹ ਵੀ, ਫਿਰ ਇੱਥੇ ਤੱਕ ਆਇਆ ਕਰੂਗੀ ਫਲਾਈਟ। ਹੁਣ ਉਹ ਗੋਬਿੰਦ ਘਾਟ ਤੋਂ ਵੀ ਪਿੱਛੇ ਤੱਕ ਹੈਗਾ। ਸਵੇਰੇ ਮੌਸਮ ਸਾਫ਼ ਸੀ, ਹੁਣ ਬੱਦਲਵਾਰੀ ਹੋ ਗਈ ਆ। ਆਪਾਂ ਨੂੰ ਛੇਤੀ ਜਾਣਾ ਪੈਣਾ ਥੱਲੇ। ਰੇਨਕੋਟ ਹੈਗੇ ਆ ਪਰ ਮਾਹੌਲ ਓਕੇ ਆ।
ਬਹੁਤ ਐਕਸਾਈਟਡ ਨੇ, ਦਰਸ਼ਨ ਮੇਲੇ ਹੋ ਗਏ ਨੇ। ਹੁਣ ਆ ਦੇਖੋ ਕਿੰਨੇ ਕਿੰਨਾ ਰਿਸਕ ਲੈ ਕੇ ਆਉਂਦੇ ਆ।
ਉਹ ਤੇ ਪੈਰਾਂ ਵਿੱਚ ਹੱਥ ਫੜਾਓ ਨਾ, ਉੱਥੇ ਨਹੀਂ ਹੱਥ ਫੜੋ ਯਾਰ।
ਬੋਲੋ ਬੋਲੋ
ਉਹ ਯਾਰ ਇੱਦਾਂ ਨਹੀਂ ਚੜੇ ਜਾਣਾ।
ਬੋਲੋ, ਇਦਾਂ ਨਹੀਂ ਹੋਣਾ।
ਆਏ ਇਹ ਇਹ ਸ਼ਾਰਟਕਟ ਰਾਹ ਔਖਾ ਆ ਬ్రో।
ਹਾਂ,
ਬਾਈ ਹੱਥ ਫੜਾ ਦੇ, ਫੜਾ ਇੱਧਰ ਹੱਥ ਫੜਾ, ਆ ਵੀ ਹੱਥ ਫੜਾ ਦੇ,
ਆਹ ਦੇਖੋ ਜੀ, ਜਿਹੜੇ ਸ਼ਾਰਟਕਟ ਤੇ ਬਹੁਤ ਮੁਸ਼ਕਲ ਆਉਂਦੀ ਹੈ, ਜਿਹੜੇ ਰਸਤੇ ਬਣੇ ਨੇ ਪੜਾਅ ਦਰ ਪੜਾਅ ਉਸੇ ਰਸਤੇ ਥਾਣੀ ਆਓ, ਬੜਾ ਮੁਸ਼ਕਲ ਹੋ ਗਿਆ ਜਦੋਂ ਜਦ ਨਾਲ ਵੀਰ ਨੂੰ ਚੜਾਇਆ ਵਾ ਤੇ ਬੜੀ ਮੁਸ਼ਕਲ ਆਉਂਦੀ ਆ ਜਿਹੜੇ ਸ਼ਾਰਟਕਟ ਮਾਰਦੇ ਨੇ।
ਆ ਲੈ ਬਾਈ।
ਓਕੇ ਬਾਈ, ਪਰ ਛੇਤੀ ਆਉਂਦਾ, ਸਾਹ ਨਹੀਂ ਚੜਦਾ ਯਾਰ।
ਹਾਂ
Thank you bro.
ਹਾਂ ਨਾ ਨਾ ਸਹੀ ਹੈ,
ਹਾਂ,
ਹਾਂ,
ਸਹੀ ਹੈ, ਸਹੀ ਹੈ।
ਤੇ ਆਪ ਜੀ ਦਰਸ਼ਨ ਕਰ ਰਹੇ ਹੋ।
ਆਪਣੇ ਡੌਗ ਦੋ ਕਰੋ
ਆਹ ਦੇਖੋ ਜੀ,
ਸਰ
ਕੀ ਬਾਤ ਆ ਦੇਖ।
ਦੇਖੋ ਕੁੱਕਰ ਵੀ ਨਾਲ ਲੈ ਕੇ ਆਏ ਨੇ ਦਰਸ਼ਨਾਂ ਵਾਸਤੇ, ਵੀ ਬੜੀ ਚੰਗੇ।
ਲਬੈਚੋ। ਹਾਂ, ਅਮਰੀਕਾ ਤੋਂ ਡਿਪੋਰਟ ਕਰਾਇਆ, ਬਾਰਾਂ ਲੱਖ ਦਾ ਬੱਚਾ ਹੈ ਇਹ, ਲੈਟ ਆਊਟ।
ਦੇਖੋ ਜੀ, ਦੇਖੋ, ਇਹ ਬਾਬੇ ਜੋਨੀ ਵਾਂਗੂ ਦੇਖੋ, ਇਹ ਬਾਬੇ ਜੋਨੀ ਦਾ ਆਖਿਆ ਜੀ, ਦੂਜਾ ਤੁਸੀਂ ਇਹ ਵੇਖੋ।
ਬਾਬਾ ਜੋਨੀ ਦਾ ਸਿਰਾ ਇਹਨਾਂ ਦਾ, ਵੀਰ ਉਹਨਾਂ ਦਾ ਵੇਖੋ, ਵੀਰ ਉਹਨਾਂ ਦਾ ਸਿਰਾ ਬਹੁਤ ਪੇਜ ਇਹਨਾਂ ਦਾ, ਇਹਨਾਂ ਤੇ ਵੇਖੋ ਪੇਜ ਗਲੇਸ਼ੀਅਰ ਲਾਈਟਸ ਡ੍ਰੀਮ ਟੈਕ ਸੀ।
ਹਾਂਜੀ ਹਾਂਜੀ, ਆਪ ਜੀ ਦਰਸ਼ਨ ਕਰ ਰਹੇ ਹੋ ਸ੍ਰੀ ਹੇਮਕੁੰਡ ਸਾਹਿਬ।
ਕੀ ਵਿੱਚ ਚੈਨਲ ਆਪਣਾ ਬ్రో ਹੈ?
Jatt on hunt, Jatt on hunt, on hunt ਸੋਲਾਂ।
ਜੰਟ ਜੱਟ।
ਤੇ ਭਾਜੀ ਗੁਰਪ੍ਰੀਤ ਹੋਣੀ ਆਪਣੇ ਦਿਖਾ ਰਹੇ ਨੇ ਸਾਰਾ ਵਿਊ ਤੁਹਾਨੂੰ। ਕੁਦਰਤ ਦੇ ਨਜ਼ਾਰੇ ਦੇਖੋ ਸ਼ਾਹ ਜੀ, ਬਹੁਤ ਘੈਂਟ ਵਿਊ ਹੈ।
ਚਲੀ ਆਪਾਂ ਨੂੰ ਜਾਣਾ ਚਾਹੀਦਾ ਹੁਣ ਇੱਧਰ ਕਿ ਨਹੀਂ?
ਤੇ ਗਲੇਸ਼ੀਅਰ ਪਿਘਲ ਰਹੇ ਨੇ, ਧੁੱਪ ਨਿਕਲ ਰਹੀ ਹੈ ਤੇ ਧੁੰਦ ਵੇਖੋ ਤੁਸੀਂ। ਬਹੁਤ ਵਧੀਆ ਕਿਰਪਾ ਮਹਾਰਾਜ ਦੀ, ਬੜਾ ਆਨੰਦ ਹੈ। ਆਪਣੇ ਭਾਜੀ ਰਿੰਕਲ ਭਾਜੀ ਆਉਣ ਡੇ ਆ, ਦੇਖੋ ਬੜਾ ਪੂਰਾ ਘੈਂਟ ਵਿਊ ਹੈ ਜੀ।
ਕਰਦੇ ਬੰਦ, ਕਰਦੇ ਬੰਦ, ਕਰਦੇ ਬੰਦ।
ਸੰਗਤ ਬੜੀ ਦਰਸ਼ਨਾਂ ਵਾਸਤੇ ਮੁਸ਼ੱਕਤ ਕਰਕੇ ਘੱਲਣਾ ਘੱਲ ਕੇ ਆ ਰਹੀ ਹੈ। ਬਹੁਤ ਸੰਗਤ ਦੇ ਚਰਨਾਂ 'ਚ ਬਾਰੰਬਾਰ ਨਮਸਕਾਰ। ਚੜ੍ਹਦੀ ਕਲਾ, ਚੜ੍ਹਦੀ ਕਲਾ।
ਅੱਧ ਤੇ ਆਏ ਆ ਉੱਪਰ ਉੱਪਰੋਂ ਅੱਧ ਤੇ ਆ ਕੇ ਮੈਂ ਕਿਹਾ ਚੱਲ ਥੋੜੀ ਜਿਹੀ ਚਾਹ ਪੀ ਲੈਨੇ ਆ। ਕਿਉਂ ਬਾਬਾ ਜੀ, ਕਿਉਂ ਮੁੰਡਿਓ, ਓਕੇ ਆ?
ਬਸ ਵਧੀਆ ਜੀ, ਠੰਡ ਬਹੁਤ ਜ਼ਿਆਦਾ, ਧੁੰਦ ਦੇਖੋ ਜੀ, ਮਾਹੌਲ ਦੇਖੋ।
ਹਾਂ, ਉੱਪਰੋਂ ਜਦੋਂ ਤੁਰ ਕੇ ਆਉਂਦੇ ਆ ਤੇ ਕੋਈ ਥਕਾਵਟ ਨਹੀਂ ਲੱਗਦੀ, ਕੋਈ ਕੁਛ ਨਹੀਂ, ਬਸ ਪੈਰ ਆਪਣੇ ਬੋਚ ਬੋਚ ਕੇ ਧਰਨੇ ਆ, ਕਿਉਂਕਿ ਗਿੱਲਾ ਹੁੰਦਾ। ਹਾਂ, ਗਿੱਲਾ ਹੁੰਦਾ ਤੇ ਖੱਚਰਾਂ ਦਾ ਗੋਹਾ ਕੱਟਾ ਹੁੰਦਾ ਆ, ਉਹਦੇ ਕਰਕੇ ਦਿੱਕਤ ਹੁੰਦੀ ਆ। ਬਾਕੀ ਸਾਰਾ ਕੰਮ ਮਾਹੌਲ ਸਹੀ ਆ।
ਮੁੰਡਾ ਡਿੱਗ ਪਿਆ ਇੱਕ।
ਹਾਂ, ਤੇ ਰਸਤੇ 'ਚ ਮੁੰਡੇ ਗਲੇਸ਼ੀਅਰ ਤੇ ਹੁਣ ਬਣੇ ਤਾਂ ਹੋਏ ਆ, ਉਹਦੇ ਪਾਣੀ ਜਿਹੜਾ ਹੁਣ ਰਿਸਦਾ ਪਿਆ ਥੱਲਿਓਂ ਆਉਂਦਾ ਪਿਆ, ਗਲੇਸ਼ੀਅਰ ਖੋਖ ਲਿਆ ਥੱਲਿਓਂ, ਤਾਂ ਕੋਈ ਪਤਾ ਨਹੀਂ ਹੈਗਾ ਕਦੋਂ ਕਿਹੜਾ ਇੰਸੀਡੈਂਟ ਹੋ ਜਾਵੇ। ਤਾਂ ਸਾਰਿਆਂ ਨੂੰ ਮਤਲਬ ਕਿ ਸਾਵ ਸਾਵਧਾਨੀ ਵਰਤਣੀ ਚਾਹੀਦੀ ਹੈ। ਸਾਵਧਾਨੀ ਹੁੰਦਾ ਨਾ,
ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ ਬਸ।
ਇਹ ਕੀ ਆ?
ਤੇ ਮੈਂ ਗਿਆ ਜੀ
ਮੈਗੀ 'ਚ ਕੀ ਪਾਇਆ?
ਖੰਡ ਪਾ ਖਾਣ ਦੇ, ਮਿਰਚ ਬਾਹਲੀ ਪਾਤੀ ਪਾ ਕੇ।
ਅੱਧ ਤੋਂ ਥੱਲੇ ਆ ਗਏ ਆ। ਇਹ ਜਿਹਾ ਮੌਸਮ ਹੋ ਗਿਆ, ਸੋਹਣਾ ਮੌਸਮ। ਜੈਕਟਾਂ ਲੈ ਗਈਆਂ। ਇਹੋ ਜਿਹੇ ਰਸਤੇ ਆ ਬ్రో, ਆਹ ਰਸਤੇ ਆ। ਤੇ ਜਦੋਂ ਰਸਤੇ ਟੁੱਟਦੇ ਜਾਂਦੇ ਆ ਤੇ ਨਾਲ ਦੀ ਨਾਲ ਆ ਲੱਗੇ ਹੋਏ ਆ ਬੰਦੇ ਕੰਮੇ।
ਹੁਣ ਥੋੜਾ ਕਮਾਇਆ ਪਿੱਛੇ ਦਿਖਾਓ
ਇਹਨਾਂ ਦਾ ਕੰਮ ਆ ਰਸਤਿਆਂ ਦੀ ਰਿਪੇਅਰ ਕਰਨਾ।
ਮੈਂ ਵੀ
ਕਿਧਰ ਮਗਰ? ਹਲੋ, ਹਾਂਜੀ ਠੀਕ ਹੈ, ਥਕਾਵਟ ਤਾਂ ਨਹੀਂ ਹੋਈ?
ਵਾਹ ਕਿਰਪਾ ਚੜ੍ਹਦੀ ਹਜੇ ਤੱਕ ਤਾਂ ਹੋਈ ਨਹੀਂ।
ਬਸ ਠੀਕ ਹੈ, ਓਕੇ ਆ ਮਾਹੌਲ। ਹੁਣ ਆਪਾਂ ਸਿੱਧਾ ਸਿੱਧਾ ਗੋਬਿੰਦ ਧਾਮ ਜਾਣਾ, ਠੀਕ ਹੈ?
ਕਿਰਪਾ ਕਰਦੇ ਆ ਮਹਾਰਾਜ। ਹਾਂ, ਗੋਬਿੰਦ ਧਾਮ, ਗੋਬਿੰਦ ਧਾਮ ਤੋਂ ਸਾਡਾ ਪੜਾਅ ਆ ਗੋਬਿੰਦ ਘਾਟ ਵਾਸਤੇ।
ਹਾਂ, ਸਿੱਧਾ ਰਾਤ ਉੱਥੇ ਰੁਕਾਂਗੇ, ਉਸ ਤੋਂ ਬਾਅਦ ਸਿੱਧਾ ਸਵੇਰੇ ਗੱਡੀ ਪਾਵਾਂਗੇ, ਸ਼ਾਇਦ ਪੌਂਟਾ ਸਾਹਿਬ ਰੁਕਾਂਗੇ ਰੁਕੀਏ। ਬਾਕੀ ਦੇਖਦੇ ਹਾਂ ਕੱਲ ਦੀ ਵਿਉਂਤਬੰਦੀ ਕਿੱਦਾਂ ਬਣਦੀ ਆ।
ਇਹ ਰਸਤਾ ਬੜਾ ਔਖਾ, ਦਿਖਾਓ ਘਾਟੀ ਖੜੀ ਘਾਟੀ ਹੈ ਬਿਲਕੁਲ। ਇਹ ਸੇਵਾਦਾਰ ਬਣਾ ਰਹੇ ਨੇ।
ਅੰਕਲ ਇੱਕ ਮਿੰਟ, thank you.
ਓਏ ਹਾਏ, ਇੱਥੇ ਖੜੋ, ਇੱਥੇ ਵਿਊ ਬੜਾ ਤਕੜਾ ਮਗਰ।
ਰਹਿ ਗਿਆ ਜੀ ਕਿਲੋਮੀਟਰ ਰਹਿ ਗਿਆ ਥੱਲੇ, ਬਸ ਉੱਥੇ ਤੱਕ ਜਾਣਾ ਹੈ ਆਪਾਂ।
ਉਹ ਤੁਸੀਂ ਦਰਸ਼ਨ ਕਰ ਰਹੇ ਹੋ ਗੋਬਿੰਦ ਧਾਮ ਤੇ
ਹਾਂ, ਸਵੇਰੇ ਉੱਥੋਂ ਤੁਰੇ ਸੀ, ਸਵੇਰੇ ਖੱਚਰਾਂ ਦੇ ਤੁਰੇ ਸੀ, ਪਰ ਆਏ ਪੈਦਲ ਆ।
ਪੰਜ ਕਿਲੋਮੀਟਰ ਦੀ ਯਾਤਰਾ ਕਰਕੇ ਆਏ ਆ। ਆ ਸਾਡੇ ਰਿੰਕਲ ਭਾਜੀ।
ਥਕਾਵਟ ਬਿਲਕੁਲ ਮਹਿਸੂਸ ਨਹੀਂ ਹੋ ਰਹੀ। ਸਵੇਰੇ ਸਵੇਰੇ ਸਾਜਰੇ ਪਹੁੰਚ ਗਏ ਸੀ ਆਪਾਂ, ਸਾਢੇ ਛੇ ਤੁਰੇ ਸੀਗੇ। ਹਾਂ,
ਦੇਖ ਦੇਖੋ ਮਹਾਰਾਜ,
ਕੀ ਬਾਤ ਹੈ ਜੀ।
ਪਾਣੀ ਨਿਕਲ ਕੇ ਸਤਲੁਜ ਦਰਿਆ 'ਚ ਜਾਂਦਾ ਹੋਇਆ।
ਹਾਂ, ਕੀ ਬਾਤ।
ਇੱਥੋਂ ਇੱਥੋਂ ਨਿਕਲਦੀਆਂ ਨਦੀਆਂ ਜਾਂਦੀਆਂ ਨਾ।
ਜਿੱਥੋਂ ਆਪਾਂ ਆਹ ਪਹਾੜ ਤੋਂ ਪਰਲੇ ਪਾਸੇ ਉੱਪਰੋਂ ਆਏ ਆ ਅਸੀਂ, ਤੇ ਹੁਣ ਉਧਰ ਬੱਦਲ ਆ ਸਾਰਾ।
ਬੱਦਲ ਸ਼ਾਇਦ ਥੱਲੇ ਸੀਗਾ।
ਸਵੇਰੇ ਪੂਰੀ ਧੁੱਪ ਸੀ।
ਆਹ ਝਰਨੇ ਜਿਹੜੇ ਤੁਸੀਂ ਦੇਖਣ ਦੇ ਹੋ, ਨਦੀਆਂ ਇੱਥੋਂ ਨਿਕਲਦੀਆਂ ਸਾਰੀਆਂ ਜੀ ਹੇਮਕੁੰਟ ਸਾਹਿਬ ਤੋਂ।
ਆਹੀ ਤਾਰਾਂ ਵੱਡੀਆਂ ਵੱਡੀਆਂ ਬਣਦੀਆਂ ਨੇ ਬਾਅਦ ਚ।
ਇਹ ਸਾਰਾ ਝਰਨਿਆਂ ਦਾ ਪਾਣੀ ਜਿਹੜਾ ਗਲੇਸ਼ੀਅਰ ਪਿਘਲਣ ਡੇ ਆ।
ਗਲੇਸ਼ੀਅਰ ਵੀ ਦਿਖਾਣੇ ਤੁਹਾਨੂੰ।
ਗਲੇਸ਼ੀਅਰ ਦਰਸ਼ਨ ਕਰਾਉਣੇ ਤੁਹਾਨੂੰ ਸਾਹਮਣੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਧਾ ਹੀ ਸਿੱਧਾ ਹੀ ਸਿੱਧਾ।
ਅਸੀਂ ਤੁਹਾਨੂੰ ਦਿਖਾਉਂਦੇ ਹਾਂ ਗਲੇਸ਼ੀਅਰ ਦੇਖੋ, ਕਿਉਂਕਿ ਸਾਡੇ ਸਾਹਮਣੇ ਦੋ ਚਾਰ ਚਾਂਸ ਹੋ ਗਏ ਆ ਗਲੇਸ਼ੀਅਰ ਤੇ ਚੜ੍ਹਦੇ ਨੇ ਆ ਕੇ।
ਆਹ ਮੋਰਾ ਬਣਿਆ ਹੋਇਆ
ਉਹ ਮੋਰਾ ਵੇਖੋ ਤੇ ਥੱਲੇ ਜੀ ਹਵਾ ਦਿਖਣ ਦੀ ਹੈ, ਥੱਲੋਂ ਦੀ ਜਾਂਦੀ ਉਹਦੇ ਥੋਥਾ ਸਾਰਾ।
ਇਹ ਗਲੇਸ਼ੀਅਰ ਸਾਰਾ ਥੱਲਿਓ ਨਾ।
ਉਹ ਦੇਖੋ, ਉੱਤੇ ਪੈਰ ਰੱਖੋਗੇ ਥੱਲੇ ਦਸ ਪੰਦਰਾਂ ਫੁੱਟ ਵਿੱਚ ਜਾਓਗੇ।
ਹਾਂ, ਥੋਥਾ। ਹਾਂ,
ਇਹ ਕਦੇ ਵੀ ਰਿਸਕ ਨਾ ਚੁੱਕਿਓ ਜੇ ਦਰਸ਼ਨ ਕਰਨ ਆਉਣੇ ਹੋ,
ਬਥੇਰੇ ਬਥੇਰੇ ਮੁੰਡੇ ਆ ਜਿਹੜੇ ਇੱਥੇ ਫੋਟੋਆਂ ਖੜ ਖੜ ਕੇ ਕਰਾਉਂਦੇ ਆ। ਆਪਾਂ ਹਾਂ, ਆਪਾਂ ਇੱਧਰ ਜਾਣਾ ਹੁਣ, ਠੀਕ ਹੈ ਜੀ।
ਬੜੇ ਧਿਆਨ ਨਾਲ ਤੇ ਬੜੇ ਸੂਝਵਾਨ,
ਆਹ ਮਾਹੌਲ ਆ ਗਲੇਸ਼ੀਅਰ ਦੇ, ਕੀ ਬਾਤ ਹੈ।
ਕਿਉਂਕਿ ਕੁਦਰਤ ਨਾਲ ਕਿਸੇ ਪ੍ਰਕਾਰ ਦਾ ਕੋਈ ਮਜ਼ਾਕ ਨਹੀਂ, ਕੋਈ ਖੇਡ ਨਹੀਂ ਜੀ, ਧਿਆਨ ਨਾਲ ਬਿਲਕੁਲ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੈੱਕ ਇੱਧਰ
ਇੱਕ ਹੋਰ ਫਿਰ ਕੀ ਆ ਦੇਖਣ ਤਰ੍ਹਾਂ ਸਮਾਈਲ ਆਉਣੀ
ਇਹ ਵੱਡੇ ਪੱਧਰ ਤੇ ਫੋਟੋਗ੍ਰਾਫੀ ਹੋ ਰਹੀ ਹੈ ਇੱਧਰ। ਚੈੱਕ, ਬਾਬਾ ਸਤਿੰਦਰ ਸਰਤਾਜ ਹੀ ਬਣਿਆ। ਚੈੱਕ ਬਾਬਾ ਇੱਧਰ ਵੀ।
ਰੈਲੀ
ਐ ਚੈੱਕ, ਜਾਨੀ ਬਾਬਾ ਫੇਲ ਕਰਤਾ ਅੱਜ। ਆ ਕੈਂਪਟੀ ਫਾਲ ਵਾਲਾ ਝਰਨਾ ਲੱਗਦਾ, ਪਰ ਉਦੋਂ ਸੋਹਣਾ ਆ ਕਿਉਂਕਿ ਪਹਾੜ ਬਹੁਤ ਸੋਹਣੇ ਇੱਥੇ। ਹੋ ਗਈ ਵਾਪਸੀ ਸਾਡੀ, ਪਹੁੰਚ ਗਏ।
ਛੇ ਕਿਲੋਮੀਟਰ ਦੀ। ਹਾਂਜੀ, ਆਪਾਂ ਹੁਣ ਗੋਬਿੰਦ ਧਾਮ ਤੋਂ ਨਿਕਲੇ ਆ, ਗੋਬਿੰਦ ਘਾਟ ਜਾ ਰਹੇ ਆ, ਠੀਕ ਹੈ।
ਗੋਬਿੰਦ ਘਾਟ ਜਾ ਰਹੇ ਹਾਂ
ਛੇ ਕਿਲੋਮੀਟਰ ਦੀ ਉੱਪਰੋਂ ਹੇਮਕੁੰਟ ਸਾਹਿਬ ਤੋਂ ਟਰੈਕਿੰਗ ਕਰਕੇ ਹੁਣ ਆਪਾਂ ਥੱਲੇ ਨੂੰ ਤੁਰੇ ਆ ਬਿਨਾਂ ਰੈਸਟ ਲਿੱਤੇ।
ਬਿਨਾਂ ਰੈਸਟ ਦਿੱਤੇ।
ਅੱਜ ਆਪਾਂ ਥੱਲੇ ਸਟੇ ਕਰਾਂਗੇ ਗੋਬਿੰਦ,
ਦੇਖਦੇ ਹਾਂ ਆਪਾਂ ਕਿੰਨੇ ਘੰਟੇ ਤੱਕ ਪਹੁੰਚਦੇ ਹਾਂ ਉੱਥੇ ਤੱਕ।
ਹਾਂ, ਕਿਉਂਕਿ ਫਿਰ ਇੱਥੇ ਵੀ ਰਹਿਣਾ ਪੈਣਾ ਸੀ ਆਪਾਂ ਨੂੰ, ਫਿਰ ਸਵੇਰੇ ਸਾਜਰੇ ਤੁਰਨਾ ਪੈਣਾ ਸੀਗਾ।
ਇਸ ਵਕਤ ਵੱਜੇ ਹੋਇਆ ਕਿੰਨਾ ਟਾਈਮ ਹੋਇਆ?
ਜੇ ਸਵੇਰੇ ਸਾਜਰੇ ਤੁਰਦੇ ਕੱਲ ਦੇ ਦਿਨ ਖਰਾਬ ਜਾਣਾ ਸੀ ਸਾਡਾ। ਹੁਣ ਅੱਜ ਤੁਰਾਂਗੇ। ਸੰਗਤ ਬਹੁਤ ਆਉਂਦੀ ਪਈ ਹੈ ਬਾਬਾ ਜੀ।
ਇੱਧਰ ਹੀ ਆਣਾ ਤੱਕ।
ਕੱਲ ਉੱਪਰ ਉੱਪਰ ਜਦੋਂ ਆਪਾਂ ਚੜੇ ਸੀਗੇ, ਉੱਥੇ ਕੈਲਕੂਲੇਸ਼ਨ ਜੀ ਕਿਸੇ ਨੇ ਕੀਤੀ ਸੀ, ਪਤਾ ਨਹੀਂ ਪਰਚੀ ਵਾਲੇ ਨੇ, ਬਈ ਬਾਰਾਂ ਤੋਂ ਪੰਦਰਾਂ ਹਜ਼ਾਰ ਡੇਲੀ ਦੇ ਆ, ਬਾਰਾਂ ਤੋਂ ਪੰਦਰਾਂ ਡੇਲੀ ਦੀ ਸੰਗਤ ਆ।
ਇੱਧਰ ਇੱਧਰ
ਇੱਕ ਮਿੰਟ, ਵਾਪਸੀ ਆਉਂਦਿਆਂ ਨੂੰ ਸਾਨੂੰ ਉਹ ਮਿੱਤਰ ਮਿਲੇ ਆ ਜਿਹੜੇ ਸਾਨੂੰ ਛੱਡ ਗਏ ਸੀਗੇ ਦੋ ਦਿਨ ਪਹਿਲਾਂ, ਜਿਨ੍ਹਾਂ ਨੇ ਫੋਨ ਨਹੀਂ ਚੱਕਿਆ, ਉਹ ਮਿਲ ਗਏ ਆ।
ਜਿਹੜੇ ਸਾਨੂੰ ਜਿਹੜੇ ਸਾਨੂੰ ਛੱਡ ਕੇ ਚਲ ਗਏ ਸੀ, ਜਿਹੜੇ
ਗਾਲ ਨਹੀਂ ਕੱਢੀ ਓਏ।
ਜਿਹੜੇ ਕੋਈ ਗੱਲ ਨਹੀਂ, ਸਾਡਾ ਭਰਾ ਹੈ, ਸੌਰੀ ਯਾਰ, ਮਾਫੀ ਚਾਹੁੰਦੇ ਜਿਨ੍ਹਾਂ ਨੂੰ ਅਸੀਂ ਕਿਹਾ ਸੀ ਸਾਡੇ ਕੋਲ ਪੈਸੇ ਨਹੀਂ ਹੈਗੇ।
ਉਹ ਨਹੀਂ ਯਾਰ, ਉਹ ਲੈ ਸਾਲਿਆ ਪੈਸੇ ਦੀ ਤਾਂ ਕੋਈ ਗੱਲ ਹੀ ਨਹੀਂ, ਮੇਰੇ ਤਾਂ ਆਪ
ਉਹ ਕੋਈ ਗੱਲ ਨਹੀਂ, ਫੇਰ ਆਵਾਂਗੇ ਆਪਾਂ ਇਕੱਠੇ।
ਠੀਕ ਆ, ਮਾਹੌਲ ਓਕੇ ਆ।
ਹਜ਼ੂਰ ਸਾਹਿਬ ਤਿਆਰੀ ਚੱਲਾਂਗੇ ਹੋਰ ਦਾ ਬਸ।
ਹਾਂ ਹਾਂ ਪੱਕਾ। ਉਹਦੇ ਬਾਬਾ ਸਾਡੇ ਨਾਲ ਆ, ਉਹ ਕਿੱਥੇ ਗਿਆ?
ਬਾਬੇ ਕਿੱਧਰ ਗਿਆ ਬਾਬਾ ਥੱਲੇ?
ਆਹ ਦੇਖ, ਆਹ ਦੇ, ਇਹ ਇਹ ਕਾਰ ਇਹ ਕਾਰ ਸੇਵਾ ਵਾਲੇ ਬਾਬੇ ਆ, ਉੱਥੇ ਕਮਰਿਆਂ ਦੀ ਕੋਈ ਟੈਨਸ਼ਨ ਨਹੀਂ, ਠੀਕ ਆ।
ਬਾਬਾ ਹਜ਼ੂਰ ਸਾਹਿਬ ਦੀ ਤਿਆਰੀ ਕਰਦੇ ਪੱਕਾ ਪੱਕਾ।
ਆਹ ਟੋਲੇ ਆਪਣੇ ਚੱਲੇ ਆ।
ਠੀਕ ਹੈ ਜੀ, ਮਾਫ ਕਰਿਓ ਜੀ ਖਾਲਸਾ ਜੀ।
ਚੰਗਾ ਜੀ, ਹਾਂਜੀ ਹਾਂਜੀ, ਜਰੂਰ ਜਰੂਰ,
ਇਹਨੂੰ ਮਾਫ ਜਾ ਪਹਿਲਾਂ ਕਰ ਦਿਆ ਜੀ।
ਹਾਂਜੀ ਹਾਂਜੀ, ਇਹਨਾਂ ਦੀ ਵੀ ਜ਼ਿੰਦਗੀ ਆ।
ਹੈਲੋ,
ਠੀਕ ਆ,
ਦੇਖੋ ਪਰੇਸ਼ਾਨੀ तो नहीं आ रही?
ਠੀਕ ਹੋ ਬਾਈ?
अच्छा है, बहुत अच्छा स्टेमिना बहुत है भाई तुम्हारा।
ਹਾਂ ਆ ਤੇ ਆ ਮੇਰੇ ਵਾਲੇ ਬੰਦਿਆਂ ਕੋ ਮੇਰੀ ਬੋਤਲ ਨਹੀਂ ਚੱਕੀ ਗਈ ਪਾਣੀ ਵਾਲੀ ਆ ਇੰਨੀ ਕੁ।
आ भरा देख लो अपना जी, स्टेमिना देखो।
ਹਾਂਜੀ, ਇੱਧਰ ਹੈਗਾ ਆਪਣੇ ਬਾਬਾ ਜੀ ਨੂੰ ਫੋਟੋਗ੍ਰਾਫੀ ਦਾ ਬਹੁਤ ਸ਼ੌਂਕ ਆ, ਪੂਰੀ ਐਨ ਕੜਿੱਲ ਕੱਢ ਦਿੰਦੇ ਆ ਫੋਟੋਗ੍ਰਾਫੀ ਦੇ। ਇਹ ਵਾਪਸੀ ਜਾਂਦਿਆਂ ਦਾ ਮਾਹੌਲ ਆ ਜੀ। ਅੱਜ ਆਪਣਾ ਟਰੈਕ ਇੱਥੇ ਆ ਕੇ ਸਮਾਪਤ ਹੁੰਦਾ ਹੈ। ਅੱਜ ਆਪਣੀ ਆਪਣਾ ਟੋਟਲ ਡਿਸਟੈਂਸ ਰਿਹਾ ਅਠਾਰਾਂ ਕਿਲੋਮੀਟਰ। ਇੱਥੋਂ ਲੈ ਕੇ ਗੋਬਿੰਦ ਧਾਮ ਹੈਗਾ ਆ ਬਾਰਾਂ ਕਿਲੋਮੀਟਰ ਤੇ ਅੱਗੇ ਹੇਮਕੁੰਟ ਸਾਹਿਬ ਹੈਗਾ ਆ ਛੇ ਕਿਲੋਮੀਟਰ। ਹੁਣ ਇੱਥੋਂ ਆਪਾਂ ਗੱਡੀਆਂ ਤੇ ਜਾਵਾਂਗੇ, ਚਾਰ ਸਾਢੇ ਚਾਰ ਕਿਲੋਮੀਟਰ ਆ ਗੋਬਿੰਦ ਘਾਟ। ਯਾਤਰਾ ਹੇਮਕੁੰਟ ਸਾਹਿਬ ਤੋਂ ਕਰਕੇ ਦੁਬਾਰਾ ਪਹੁੰਚੇ ਆ ਗੋਬਿੰਦ ਘਾਟ ਆਵਾਂਗੇ। ਤੇ ਕੱਲ ਆਪਾਂ ਸਿੱਧਾ ਹੀ ਹੇਮਕੁੰਟ ਸਾਹਿਬ ਤੋਂ ਪੂਰਾ ਟਰੈਕ ਕਰਕੇ ਸਿੱਧੇ ਹੀ ਗੋਬਿੰਦ ਧਾਮ ਆ ਗਏ ਸੀਗੇ। ਤੇ ਟੋਟਲ ਪੈਂਦਾ ਆਪਾਂ ਨੂੰ ਅਠਾਰਾਂ ਕਿਲੋ, ਅਠਾਰਾਂ ਤੋਂ ਵੀਹ ਕਿਲੋਮੀਟਰ ਪੈਂਦਾ। ਸੋ ਕੱਲ ਦੀ ਥਕਾਵਟ ਜ਼ਿਆਦਾ ਹੋ ਗਈ ਸੀ, ਤੋਂ ਤਾਂ ਕਰਕੇ ਵਲੌਗ the and ਨਹੀਂ ਕਰ।